ਸਿੱਖ ਗੁਰਦੁਆਰਾ ਸੰਨ ਜੋਸ਼ ਵੱਲੋਂ ਖਾਸ ਉਪਰਾਲਾ ਕੀਤਾ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਵਾਕ ਐਂਡ ਰਨ ਦੀ ਸ਼ੁਰੂਆਤ ਕੀਤੀ ਗਈ ਹੈ। 5 ਕਿਲੋਮੀਟਰ ਦੇ ਏਰੀਆ ਦੇ ਵਿੱਚ ਜਿਹੜੇ ਲੋੜਵੰਦ ਨੇ, ਉਹਨਾਂ ਦੀ ਸਹਾਇਤਾ ਕੀਤੀ ਜਾਵੇਗੀ। ਇਸ ਦੇ ਚੱਲਦੇ ਉਹਨਾਂ ਵੱਲੋਂ ਕਿਹਾ ਗਿਆ ਕਿ 25 ਡਾਲਰ ਜਾਂ ਫਿਰ ਦੋ ਕੰਬਲ ਜਿਹੜੇ ਕਿ ਲੋੜਵੰਦਾਂ ਨੂੰ ਵੰਡਾਂਗੇ, ਉਹ ਦਾਨ ਕੀਤੇ ਜਾਣ ਅਤੇ ਇਸ ਵਾਕ ਦੇ ਜ਼ਰੀਏ ਇਹ ਉਹਨਾਂ ਗਰੀਬਾਂ ਤੱਕ ਪਹੁੰਚਾਏ ਜਾਣਗੇ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਜੋ ਇਹ ਉਪਰਾਲਾ ਕੀਤਾ ਜਾ ਰਿਹਾ ਗੁਰੂ ਘਰ ਸੈਨ ਹੋਜ਼ੇ ਵੱਲੋਂ, 5K ਵਾਕ ਜਾਂ ਰਨ ਫਾਰ ਹਿਊਮੈਨਿਟੀ, ਕਾਫੀ ਸੰਗਤਾਂ ਨੇ ਰਜਿਸਟਰ ਆਲਰੇਡੀ ਕਰ ਵੀ ਲਿਆ ਆ। ਇਸ ਦੇ ਵਿੱਚ ਅਸੀਂ ਰੱਖਿਆ ਜੀ 25 ਡਾਲਰ ਤੁਸੀਂ ਆਪਣਾ ਡੋਨੇਸ਼ਨ ਦਿਓ ਤੇ ਜਾਂ ਤੁਸੀਂ ਦੋ ਕੰਬਲ ਵੀ ਲਿਆ ਸਕਦੇ ਹੋ। ਜਿਹੜੇ ਵੀ ਪੈਸੇ ਇਹਦੇ ਵਿੱਚ ਇਕੱਠੇ ਹੋਣੇ ਹਨ, ਉਹ ਸਾਰਿਆਂ ਦਾ ਕੰਬਲ ਜਾਂ ਹੋਰ ਚੀਜ਼ਾਂ ਲੈ ਕੇ ਆਪਾਂ ਜੋ ਵੀ ਇਸ ਵੇਲੇ ਤੁਹਾਨੂੰ ਪਤਾ ਬਾਹਰ ਠੰਡ ਹੈ, ਜਿਹੜੇ ਹੋਮਲੈਸ ਹਨ ਜਾਂ ਹੋਰ ਹਨ, ਉਹਨਾਂ ਦੇ ਵਿੱਚ ਆਪਾਂ ਜਾ ਕੇ ਵੰਡ ਕੇ ਆਉਣੇ ਆ। ਸੋ ਸੰਗਤਾਂ ਨੂੰ ਬੇਨਤੀ ਹੈ ਵੀ ਜੋ ਗੁਰੂ ਸਾਹਿਬ ਦਾ ਮੈਸੇਜ ਹੈ ਵੀ ਵੰਡ ਕੇ ਛਕੋ, ਆਪਣਾ ਦਸਵੰਧ ਕੱਢੋ। ਸਵੇਰ ਨੂੰ ਤੁਸੀਂ 9 ਵਜੇ ਵਾਕ ਸ਼ੁਰੂ ਹੋਣਾ ਜੀ, ਉਸ ਦੇ ਵਿੱਚ ਪਹੁੰਚੋ, ਜਾਂ ਜੇ ਤੁਸੀਂ ਰਨ ਕਰਨਾ ਚਾਹੁੰਦਾ ਉਹ ਵੀ ਪਹੁੰਚੋ ਤੇ ਸਾਰੀ ਫੈਮਿਲੀ ਨੂੰ ਨਾਲ ਲੈ ਕੇ ਆਉਣਾ, ਆਪਣੇ ਆਂਢੀਆਂ ਗੁਆਂਢੀਆਂ ਨੂੰ ਵੀ ਨਾਲ ਲੈ ਕੇ ਆਓ ਜੀ। ਸੋ ਬੇਨਤੀ ਹੈ ਵੀ ਨਾਲ ਦੀ ਨਾਲ ਤੁਹਾਨੂੰ ਇੱਕ ਆਹ ਜਿਹੜੀ ਟੀ-ਸ਼ਰਟ ਆ, ਇਹ ਵੀ ਸਾਰਿਆਂ ਨੂੰ ਦਿੱਤੀ ਜਾਊਗੀ ਸਵੇਰ ਨੂੰ, ਤੇ ਇਹ ਆਪਾਂ ਸਾਰੇ ਇਹ ਟੀ-ਸ਼ਰਟ ਪਾ ਕੇ ਤੇ ਆਪਾਂ ਸਾਰਿਆਂ ਨੇ ਵਾਕ ਕਰਨਾ ਜੀ। 5 ਕਿਲੋਮੀਟਰ ਦਾ ਵਾਕ ਆ।